ਅਸਿਤਾ ਰਾਜ ਕ੍ਰਾਂਤੀ ਅਨੰਤੀ।
ਸਿਤਾ ਅਸਿਤਾ ਰਾਜ,
ਕ੍ਰਾਂਤੀ ਅਨੰਤੀ।
ਰਾਜ ਕ੍ਰਾਂਤੀ, ਕ੍ਰਾਂਤੀ ਨਹੀਂ ਕ੍ਰਾਂਤੀ।
ਕ੍ਰਾਂਤੀ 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 ਅਨੰਤੀ।
ਚਾਹੇ ਰਾਜ ਦੇਵਤਿਆਂ ਦਾ ਹੋਵੇ ਸਿਤਾ, ਚਾਹੇ ਰਾਜ ਹੋਵੇ ਰਾਖਸ਼ਾਂ ਦਾ,
ਸਿਤਾ ਅਸਿਤਾ ਰਾਜ।
ਚਾਹੇ ਤਾਂ ਰਾਜ ਹੋਵੇ ਦੇਵਤਿਆਂ ਦਾ, ਉਹ ਦੇਵਤਾ ਦਾ ਵੀ ਰਾਜ ਇਹੋ ਜਿਹਾ ਹੀ ਹੁੰਦਾ ਬੇਇਨਸਾਫੀ ਵਾਲਾ, ਉਹ ਵੀ ਤਾਂ ਉਹੋ ਜਿਹਾ ਹੀ ਨੇ, ਥੋੜਾ ਬਹੁਤਾ ਹੀ ਫਰਕ ਹੈ। ਆਈ ਆ ਵੀ ਉਹ ਕਹੀ ਹਾਂ ਰੱਬ ਪਰਮਾਤਮਾ ਹੈਗਾ ਜੀ, ਪਰਮਾਤਮਾ ਦੀ ਇਹੋ ਜਿਹੀਆਂ ਗੱਲਾਂ ਹੀ ਕਰਦੇ ਨੇ ਅੰਦਰੋਂ, ਬਾਕੀ ਤਾਂ ਆਪੇ ਸਭ ਕੁਝ ਬਣੇ ਹੁੰਦੇ ਨੇ। ਚਾਹੇ ਹੋਵੇ ਰਾਖਸ਼ਾਂ ਦਾ, ਦੇਵਾਂ ਦਾ ਰਾਜ ਹੋਵੇ ਚਾਹੇ ਅਦੇਵਾਂ ਦਾ ਹੋਵੇ ਰਾਜ,
ਰਾਜ ਕ੍ਰਾਂਤੀ।
ਪਰ ਜਿਸ ਵਾਰ ਤੂੰ ਪੈਦਾ ਹੁੰਦੀ ਹੈ ਕ੍ਰਾਂਤੀ ਲਿਆ ਦਿੰਦੀ ਹੈ, ਤੂੰ ਨਹੀਂ ਖੈਰ ਕਰਦੀ ਦੋਹਾਂ ਤੇ ਹੀ, ਕ੍ਰਾਂਤੀ ਜਦੇ ਆ ਜਾਂਦੀ ਹੈ। ਕਿ ਉਹ ਵੀ ਨਹੀਂ ਹੁੰਦੇ ਸੱਚ ਤੇ, ਉਹ ਵੀ ਨਹੀਂ ਹੁੰਦੇ ਸੱਚ ਤੇ। ਰਾਜ ਕਿਸੇ ਦਾ ਵੀ ਹੋਵੇ ਕ੍ਰਾਂਤੀ ਆਉਂਦੀ ਹੈ, ਤਬਦੀਲੀ ਆਉਂਦੀ ਹੈ,
ਕ੍ਰਾਂਤੀ ਔਰ ਤਬਦੀਲੀ।
ਤਬਦੀਲੀ ਆਉਂਦੀ ਹੈ, ਕ੍ਰਾਂਤੀ ਆਉਂਦੀ ਹੈ, ਲੋਕਾਂ ਨੂੰ ਚਾਨਣ ਹੁੰਦਾ ਹੈ। ਕ੍ਰਾਂਤੀ ਤੋਂ ਚਾਨਣ ਹੁੰਦਾ ਲੋਕਾਂ ਨੂੰ। ਇਹ ਦੋਏ ਚਾਨਣ ਕਰਕੇ ਰਾਜੀ ਨਹੀਂ ਨਾ ਦੇਵਤੇ ਨਾ ਰਾਖਸ਼। ਤੂੰ ਲੋਕਾਂ ਨੂੰ ਜਿਹੜੇ ਨੇ ਉਹਨਾਂ ਦੇ ਅੰਦਰ ਚਾਨਣ ਹੋ ਜਾਂਦਾ ਹੈ, ਸਾਰਿਆਂ ਦੇ ਅੰਦਰ ਚਾਨਣ ਹੋ ਜਾਂਦਾ ਹੈ ਵੀ ਸੱਚ ਕੀ ਹੈ। ਸੱਚ ਦਾ ਚਾਨਣ ਜਦ ਹੁੰਦਾ, ਸੱਚ ਦਾ ਚਾਨਣ ਨਾ ਮੰਦਰ ਕਰਦੇ ਨੇ, ਨਾ ਮਸਜਿਦਾਂ ਕਰਦੀਆਂ ਨੇ, ਨਾ ਗੁਰਦੁਆਰੇ ਕਰਦੇ ਨੇ, ਨਾ ਕੋਈ ਹੋਰ ਕੁਝ ਕਰਦਾ ਹੈ। ਜੇ ਸੱਚ ਦਾ ਚਾਨਣ ਕਰ ਦੇਣ ਤਾਂ ਉਹਨਾਂ ਦੀ ਆਪਣੀ ਇੱਜ਼ਤ ਨਹੀਂ ਰਹਿੰਦੀ, ਫਿਰ ਉਹਨਾਂ ਨੂੰ ਦਾਸ ਬਣਨਾ ਪੈਂਦਾ ਹੈ, ਉਹਨਾਂ ਦੀ ਸਰਦਾਰੀ ਨਹੀਂ ਰਹਿੰਦੀ, ਫਿਰ ਚਾਨਣ ਨਹੀਂ ਕਰਦੇ ਹੁੰਦੇ। ਹੌਲੀ ਹੌਲੀ ਥੋੜਾ ਬਹੁਤਾ ਚਿਰ ਕਰਦੇ ਨੇ, ਜਦ ਹੀ ਬੰਦ ਹੋ ਜਾਂਦੇ ਨੇ, ਫਿਰ ਭਾਸ਼ਾ ਬਦਲ ਲੈਂਦੇ ਨੇ ਆਪਣੀ, ਵੀ ਭਾਸ਼ਾ ਬਦਲ ਲੈਂਦੇ ਹੁੰਦੇ ਨੇ। ਫਿਰ ਆਪ ਜੋ ਆਪਣੇ ਆਪ ਨੂੰ ਹਾਈਲਾਈਟ ਕਰਨਾ। ਜਿਨ੍ਹਾਂ ਲੋਕਾਂ ਨੇ Nanak ਨੂੰ Guru ਜਾਂ ਨਿਰੰਕਾਰ ਬਣਾਇਆ ਸੀ, ਅਸਲ 'ਚ ਉਹਨਾਂ ਨੇ ਆਪ ਬਣਨਾ ਸੀ, ਆਪਣੀਆਂ ਬਰਸੀਆਂ ਮਨਵਾਉਣੀਆਂ ਸੀ। ਨਹੀਂ, ਉਹਨਾਂ ਦਾ ਬੰਦ ਹੁੰਦਾ ਸੀ ਨਾ ਪਰੰਪਰਾ। ਜਿਨ੍ਹਾਂ ਨੇ ਗੱਦੀਆਂ ਕਿਹਾ, ਗੱਦੀਆਂ ਦਿੱਤੀਆਂ ਨੇ, ਫਲਾਨਾ ਦਿੱਤਾ, ਉਹਨਾਂ ਨੇ ਆਪਣੀਆਂ ਗੱਦੀਆਂ ਚਾਲੂ ਰੱਖਣੀਆਂ ਸੀ। ਵਰਨਾ ਸੇਵਕ ਜਾਂ ਸੇਵਕ ਦੂਆ ਬਣਾਉਂਦਾ, ਉਹ ਗੱਦੀ ਹੁੰਦੀ ਹੈ। ਇੱਕ ਚਪੜਾਸੀ ਦੂਏ ਨੂੰ ਚਪੜਾਸੀ ਬਣਾ ਗਿਆ, ਉਹ ਗੱਦੀ ਹੈ। ਗੱਦੀ ਤਾਂ ਉਹਦੇ ਕੋਲ ਹੈ ਜਿਹੜਾ ਜਿਹਦਾ ਚਪੜਾਸੀ ਹੈ ਉਹ। ਹੁਣ ਚਪੜਾਸੀ ਦੀ ਗੱਦੀ ਹੈ ਕਿ ਜਿਹਦਾ ਚਪੜਾਸੀ ਹੈ ਉਹਦੀ ਗੱਦੀ ਹੈ? ਉਹ ਜਰ ਖਰੀਦ ਗੁਲਾਮ ਹੈ, ਉਹਦੀ ਗੱਦੀ ਕਾਹਦੀ ਹੁੰਦੀ ਹੈ? ਉਹ ਜਿਹਨੂੰ ਗੱਦੀ ਦਿੱਤੀ ਹੈ ਉਹਨਾਂ ਦਾ ਗੱਦੀ ਛੱਡੀ ਹੈ ਤਾਂ ਜਰ ਖਰੀਦ ਗੁਲਾਮ ਹੋਇਆ। ਉਹ ਗੱਦੀ ਦਾ ਜਿਹੜੀ ਸੰਸਾਰ ਸੀ ਮਾੜੀ ਮੋਟੀ ਹੰਕਾਰ ਦੀ, ਉਹ ਛੱਡੀ ਹੈ।
ਸੰਸਾਰੀ ਇੱਜ਼ਤ ਤਾਂ ਛੱਡ ਕੇ ਗੁਲਾਮੀ ਲਈ ਹੈ, ਦੁਨੀਆ ਦੀ ਵਡਿਆਈ ਤਾਂ ਛੱਡੀ ਹੈ। ਦੁਨੀਆ ਦੀ ਵਡਿਆਈ ਹੁੰਦੀ ਹੈ ਗੱਦੀ, ਦੁਨੀਆ ਕੀ ਵਡਿਆਈਆਂ ਅੱਗੀ ਸੇਤੀ ਜਾਲ, ਓਏ ਅੱਗ ਨਾਲ ਜਾਲ ਕੇ ਤਾਂ ਉਹਨੂੰ ਨਿਮਾਣਾ ਹੋਇਆ, ਦੁਆਰੇ ਢਹਿ ਪਿਆ, ਗਰੀਬ ਗੁਲਾਮ ਹੋਇਆ। ਇਹ ਕਹਿੰਦੇ ਗੱਦੀ ਦਿੱਤੀ ਹੈ। ਅਸਲ ਜਿਹਨਾਂ ਲੋਕਾਂ ਨੇ ਗੱਦੀਆਂ ਆਪਣੀਆਂ ਚਾਲੂ ਕਰਨੀਆਂ ਸੀ ਉਹਨਾਂ ਦੇ ਪ੍ਰਚਾਰ ਹੈ ਇਹ। ਗੱਦੀਆਂ ਚਾਲੂ ਨੇ ਹੁਣ, ਜਣਾ ਖਣਾ ਗੁਰੂ ਹੈ, ਹੁਣ ਲੜਦੇ ਨੇ। ਉਹ ਜਦ ਤੁਸੀਂ ਸੁੱਤੇ ਪਏ ਤੇ ਜਦ ਗੱਦੀਆਂ ਤੁਹਾਡੇ ਅੰਦਰ ਬਾੜਤੀਆਂ, ਜਦ ਤੁਹਾਡੇ ਅੰਦਰ ਇਹ ਗੱਦੀਆਂ ਦਾ ਖਿਆਲ ਬਾੜਿਆ, ਜਦ ਦੇਖਣਾ ਸੀ ਵੀ ਇਹ ਕਿਉਂ ਬਾੜਦੇ ਨੇ। ਹੁਣ ਉਹ ਚਿੜੀ ਦੇ ਬੱਚੇ ਵਾਲੀ ਗੱਲ ਹੈ, ਜਿਵੇਂ ਉਹਦੇ ਮੂੰਹ 'ਚ ਭੌਂਖੜਾ ਦੇ ਦਿੱਤਾ ਸੀ ਛੋਟਾ ਜਿਹਾ। ਇਹ ਸਾਰਿਆਂ Gurbani ਦੇ ਉੱਤੇ ਜੇ ਵਿਚਾਰ ਕਰਾਂਗੇ ਤਾਂ ਮਸਲਾ ਹੱਲ ਹੋਣਾ। ਉੱਥੋਂ ਹੀ ਸਟਾਰਟ ਕਰੋ ਗੱਲ ਜਿੱਥੋਂ Nanak ਨੇ ਸਟਾਰਟ ਕੀਤੀ ਸੀ, ਜਿੱਥੋਂ Kabir ਨੇ ਸਟਾਰਟ ਕੀਤੀ ਸੀ, ਫੇਰ ਸਾਰੀਆਂ ਗਲਤੀਆਂ ਫੜ ਹੋਣਗੀਆਂ ਵੀ ਕਿੱਥੋਂ ਕਿੱਥੋਂ ਅਸੀਂ ਦਸ਼ਾਹੀਨ ਹੋ ਗਏ, ਕਿਉਂ ਇਹ ਸਾਰੇ ਜਿਹੜੇ ਝਮੇਲੇ ਖੜੇ ਹੋਏ ਨੇ, ਇਹਦਾ ਕਾਰਨ ਇਹ ਹੈ ਰਾਹ ਤਾਂ ਛੱਡ ਦਿੱਤਾ ਸੀ। Gurbani ਨਹੀਂ ਸਮਝਦੇ, ਇਤਿਹਾਸ ਨੂੰ ਲੈ ਕੇ ਬਹਿ ਜਾਂਦੇ ਨੇ। ਇਤਿਹਾਸ ਕੀ ਦਊਗਾ ਤੁਹਾਨੂੰ? ਇਤਿਹਾਸ ਤਾਂ ਲਿਖਾਇਆ ਹੋਇਆ ਝੂਠਾ ਉਹਨਾਂ ਦਾ ਜਾਣ ਕੇ। ਇਤਿਹਾਸ ਵਾਲਿਆਂ ਨੇ ਤਾਂ ਦੂਏ ਰਾਹ ਪਾਏ ਸੀ, ਉਹ ਚੋਂ ਨਹੀਂ ਕੁਝ ਮਿਲਣਾ ਹੈ। ਉਹ ਤਾਂ ਫਿਰ ਉਹੀ ਕਲੇਸ਼ ਹੈ। ਇਤਿਹਾਸ ਕਲੇਸ਼ ਦੀ ਜੜ ਹੈ। ਜਿੰਨੇ ਕਲੇਸ਼ ਨੇ ਇਤਿਹਾਸ 'ਚ ਪਏ ਨੇ। ਉਹ ਚਾਈਨਾ ਦਾ ਇਤਿਹਾਸ ਹੈ ਜਿਹੜਾ ਕਲੇਸ਼ ਪਾਉਂਦਾ, ਉਹ ਕਹਿੰਦਾ ਸਾਡਾ ਸੀ, ਉਹ ਕਹਿੰਦਾ ਸਾਡਾ ਸੀ। ਉਹ ਕਹਿੰਦੇ ਬੁੱਧ ਦੀਆਂ ਮੂਰਤੀਆਂ ਅਫਗਾਨਿਸਤਾਨ ਦੀਆਂ ਸਾਡਾ ਸੀ। ਇਤਿਹਾਸ ਤਾਂ ਕਲੇਸ਼ ਦੀ ਜੜ ਹੈ, ਸਾਰੇ ਝਗੜੇ ਦੀ ਜੜ ਇਤਿਹਾਸ ਹੈ। ਇਸੇ ਕਰਕੇ ਗੁਰੂਆਂ ਨੇ ਇਤਿਹਾਸ ਨਹੀਂ ਲਿਖਿਆ, ਇਤਿਹਾਸ ਮਗਰ ਨਹੀਂ ਗਏ ਉਹ। ਇਹਦਾ ਦੱਬੇ ਹੋਏ ਮੁਰਦਿਆਂ ਨੂੰ ਉਖਾੜਦਾ ਹੁੰਦਾ ਇਤਿਹਾਸ, ਗੜੇ ਮੁਰਦੇ ਫਿਰ ਉਖਾੜ ਲੈਂਦਾ। ਬੈਰ ਵਿਰੋਧ ਪੈਦਾ ਰੱਖਦਾ ਇਤਿਹਾਸ, ਇਹ ਅੱਗ ਨਹੀਂ ਬੁਝਣ ਦਿੰਦਾ ਧੂਣਾ ਬੈਰ ਵਿਰੋਧ ਦਾ, ਬੈਰ ਵਿਰੋਧ ਪੈਦਾ ਰੱਖਦਾ। Gurmat ਨੇ ਬੈਰ ਵਿਰੋਧ ਖਤਮ ਕਰਨਾ, ਇਸ ਕਰਕੇ ਇਤਿਹਾਸ ਤੋਂ 100 ਕੋਹ ਦੂਰ ਰਹਿਣਾ ਚਾਹੀਦਾ ਗੁਰਮੁਖਾਂ ਨੂੰ। ਇਤਿਹਾਸ ਮਗਰ ਨਹੀਂ ਜਾਈਦਾ ਹੁੰਦਾ, ਇਤਿਹਾਸ ਨੂੰ ਯਾਦ ਹੀ ਨਹੀਂ ਕਰੀਦਾ। ਜਦ ਸੰਸਾਰ ਭੁੱਲਣਾ ਤਾਂ ਇਤਿਹਾਸ ਤੇ ਕੀ ਲੈਣਾ? ਜਿਹੜੇ ਆਦਮੀ ਨੇ ਸੰਸਾਰ ਨੂੰ ਵਿਸਾਰਨਾ ਉਹ ਇਤਿਹਾਸ ਵੱਲ ਧਿਆਨ ਦਊ, ਸੰਸਾਰ ਨਹੀਂ ਵਿਸਰਦਾ ਹੁੰਦਾ ਕਦੇ ਵੀ। ਜਿਨ੍ਹਾਂ ਨੇ ਇਤਿਹਾਸ ਯਾਦ ਰੱਖਿਆ ਪਰਮੇਸ਼ਰ ਵਿਸਰਿਆ ਹੋਇਆ। ਜਿਹਨੇ ਪਰਮੇਸ਼ਰ ਨਾਲ ਜੁੜਨਾ ਇਤਿਹਾਸ ਵਿਸਰਨਾ ਪਊਗਾ। ਇਹ ਦੋਵੇਂ ਆਪਾ ਵਿਰੋਧੀ ਚੀਜ਼ਾਂ ਨੇ। ਇਤਿਹਾਸ ਤਾਂ ਤੁਹਾਨੂੰ ਸਰੀਰ ਇਹਦੇ ਨਾਲ ਜੋੜਦਾ, ਸੰਸਾਰ ਨਾਲ ਜੋੜਦਾ। ਸੰਸਾਰ ਦਾ ਇਤਿਹਾਸ ਹੈ, ਉਹਦੇ ਨਾਲ ਕਿਵੇਂ ਜੁੜੋਗੇ? ਸੰਸਾਰ ਨਾਲ ਜੁੜੇ ਰਹਿਣਗੇ ਉਹ ਆਦਮੀ, ਕਦੇ ਨਹੀਂ ਟੁੱਟ ਸਕਦੇ। ਜਿਹੜੇ ਇਤਿਹਾਸ ਬ੍ਰਹਮ ਗਿਆਨੀਆਂ ਦਾ ਇਤਿਹਾਸ ਹੁੰਦਾ ਹੀ ਨਹੀਂ ਕਦੇ।
ਇਤਿਹਾਸ ਤੋਂ ਹਜ਼ਾਰਾਂ ਕੋਹ ਦੂਰ ਰਹਿੰਦੇ ਹੁੰਦੇ ਨੇ। ਤਾਂ ਹੀ ਕਿਹਾ ਨਾ, ਗੁਰ ਕਹਿਆ ਸਾ ਕਾਰ ਕਮਾਵੋ। ਗੁਰ ਕੀ ਕਰਨੀ, ਗੁਰ ਕੀ ਕਰਨੀ ਗੁਰ ਕਾ ਇਤਿਹਾਸ ਹੈ। ਕਾਹੇ ਧਾਵੋ, ਇਹਦੇ ਮਗਰ ਨਾ ਜਾਇਓ, ਇਤਿਹਾਸ ਮਗਰ ਨਾ ਜਾਇਓ ਬਿਲਕੁਲ ਵੀ। ਇਹਦੇ ਮਗਰ ਚਲੇ ਗਏ, ਬੈਰ ਵਿਰੋਧ ਰਹੂਗਾ ਅੰਦਰ, ਸੁਲਗ ਅੱਗ ਸੁਲਗ ਜੂਗੀ ਬੈਰ ਵਿਰੋਧ ਦੀ, ਉਹੀ ਸੁਲਗਦੀ ਅੰਦਰ।
ਸਿਤਾ ਅਸਿਤਾ ਰਾਜ ਕ੍ਰਾਂਤੀ ਅਨੰਤੀ।
ਸਿਤਾ ਸਿਤਾ ਦੇਵਤਿਆਂ ਦਾ ਰਾਜ ਹੋਵੇ ਚਾਹੇ ਰਾਖਸ਼ਾਂ ਦਾ ਹੋਵੇ, ਇਹਨੇ ਆਪਣੀ ਕ੍ਰਾਂਤੀ ਲਿਆਉਣੀ ਆ, ਲਿਆਉਣੀ ਹੈ। ਲੋਕਾਂ ਦੇ ਅੰਦਰ ਜਾਗ੍ਰਿਤੀ ਪੈਦਾ ਕਰਨੀ ਹੈ। ਜਾਗ੍ਰਿਤੀ, ਇਹ ਕਹਿੰਦੇ ਨੇ ਜਾਗ੍ਰਿਤੀ, ਅੜੀ ਚੇਤਨਾ ਮਾਰਚ ਆ ਗਈ, ਚੇਤਨਾ ਮਾਰਚ ਨਾਲ ਧੂੜ ਜੰਮ ਗਈ ਸਮਾਂ ਹੋਰ। ਇਹ ਐ ਹੋਣੀ ਹੈ ਚੇਤਨਾ, ਲਿਖਿਆ ਹੋਇਆ ਆ ਹੈ ਚੇਤਨਾ, ਇਹ ਕ੍ਰਾਂਤੀ ਚੇਤਨਾ, ਕ੍ਰਾਂਤੀ ਉਹ Gurmat ਨਾਲ, Gurbani ਨੂੰ ਮੰਨੇ ਤੇ ਸਮਝੇ ਤੇ ਖੋਜੇ ਤੇ। ਆ ਧੂੜ ਉਡਾਉਣਾ ਇਕੱਠੇ ਕਰਕੇ ਕ੍ਰਾਂਤੀ ਨਹੀਂ ਹੋਣੀ। ਪੈਸੇ ਇਕੱਠੇ ਕਰਕੇ ਬੜੇ ਬੜੇ ਵਿੱਚੋਂ ਫੰਡਾਂ ਦੇ ਘਪਲੇ ਕਰਕੇ ਕ੍ਰਾਂਤੀ ਨਹੀਂ ਹੋਣੀ। ਉਹ ਸਭ ਲੋਕ ਹੁਣ ਜਿਹੜੇ ਨੇ ਪਿੱਛੇ ਹਟ ਜਾਣਗੇ ਵੀ ਥੋੜਾ ਚਿਰ ਚੱਲੂਗੀ, ਖਿਲਾਫ ਇਹਦੇ ਵੀ ਆਵਾਜ਼ ਉੱਠਣ ਲੱਗੀ। ਇਹਦਾ ਰਿਜ਼ਲਟ ਕੁਛ ਵੀ ਨਹੀਂ ਹੈ, ਨਾ ਹੋਣਾ, ਹੋਣਾ ਵੀ ਨਹੀਂ ਇਹਦਾ ਰਿਜ਼ਲਟ ਕੋਈ। ਹਾਂ, ਸਿਆਸੀ ਆਦਮੀ ਨੇ ਮੂਹਰੇ ਹੋ ਜਾਂਦੇ ਨੇ, ਉਹ ਰੌਲਾ ਪਾ ਕੇ ਹੋਰ ਗੱਲ ਨੂੰ ਉਲਝਾਉਣ ਵਾਸਤੇ ਰੌਲਾ ਹੈ ਸਿਰਫ, ਹੋਰ ਕੁਝ ਨਹੀਂ, ਵੀ ਸੱਚ ਕਦੇ ਪ੍ਰਗਟ ਨਾ ਹੋ ਜਾਵੇ।
ਕ੍ਰਾਂਤੀ ਨੂੰ ਰੋਕਣ ਵਾਸਤੇ,
ਕ੍ਰਾਂਤੀ ਨੂੰ ਰੋਕਣ ਵਾਸਤੇ ਹੈ ਸਭ ਕੁਝ ਅਸਲ ਦੇ ਵਿੱਚ। ਹਾਂਜੀ,
ਅਨੰਤੀ ਕ੍ਰਾਂਤੀ ਅਨੰਤੀ।
ਅਨੰਤੀ, ਅਨੰਤੀ ਤਾਂ ਕਹਿੰਦੇ ਨੇ ਇੱਕ ਵਾਰ ਨਹੀਂ ਕ੍ਰਾਂਤੀ ਕਰਦੀ ਤੂੰ, ਹਮੇਸ਼ਾ ਕਰਦੀ ਰਹਿਣੀ ਹੈ, ਤੂੰ ਨਹੀਂ ਮਰਦੀ, ਤੂੰ ਅਨੰਤੀ ਹੈ। ਹਾਂ, ਗੁਪਤ ਹੋ ਕੇ ਚੁੱਪ ਕਰਕੇ ਬਹਿ ਜਾਂਦੀ ਹੈ, ਜਾਂ ਮਰਜ਼ੀ ਹੁੰਦੀ ਹੈ ਦੇਖਦੀ ਹੈ ਜ਼ਿਆਦਾ ਗੜਬੜ ਹੋ ਗਈ, ਫਿਰ ਪ੍ਰਗਟ ਹੋ ਕੇ ਕ੍ਰਾਂਤੀ ਕਰ ਦਿੰਦੀ ਹੈ। ਐਦਾਂ ਕਰਦੀ ਰਹਿਣੀ ਹੈ, ਗੁਪਤ ਪ੍ਰਗਟ ਹੁੰਦੀ ਰਹਿਣੀ ਹੈ। ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਭਾਓ। ਇਹਦਾ ਗੁਪਤ ਪ੍ਰਗਟ ਹੁੰਦੀ ਰਹਿੰਦੀ ਹੈ। ਪਹਿਲਾਂ Gurmat ਸੀਗੀ ਦਸਮ ਪਾਤਸ਼ਾਹ ਦੇ ਵੇਲੇ, ਕੁਝ ਦੇਰ ਗੁਪਤ ਹੋ ਗਈ, ਹੁਣ ਫਿਰ ਪ੍ਰਗਟ ਹੋ ਜੂ, ਪ੍ਰਗਟ ਹੋ ਜੂ, ਅਰਥੇ ਨੇ ਸਮਝ ਆ ਕੇ ਪ੍ਰਗਟ ਹੋ ਜੂ, ਪ੍ਰਚਾਰ ਹੋਣ ਲੱਗ ਗਿਆ ਪ੍ਰਗਟ ਹੋ ਗਈ, ਜਾਂ ਨਹੀਂ ਪ੍ਰਚਾਰ ਹੁੰਦਾ ਗੁਪਤ ਹੋ ਗਈ। ਸਮਝ ਨਹੀਂ ਹੁੰਦੀ ਕਿਸੇ ਨੂੰ, ਗੁਪਤ ਹੋ ਜਾਂਦੀ ਹੈ। ਉਹਨਾਂ ਜਿਹੜਾ ਆਪਣਾ ਜਿਹੜਾ ਪਖੰਡਵਾਦ ਹੈ, ਇਹ ਆਪਣੀਆਂ ਰੋਟੀਆਂ ਸੇਕਦੇ ਰਹਿੰਦੇ ਨੇ। ਜਦੋਂ ਇਹ ਪ੍ਰਗਟ ਹੁੰਦੀ ਹੈ ਉਹਨਾਂ ਦੇ ਚੁੱਲ੍ਹੇ ਬੁਝਣ ਲੱਗ ਜਾਂਦੇ ਨੇ, ਉਹਨਾਂ ਦੇ ਲੰਗਰ ਮਸਤ ਹੋਣ ਲੱਗ ਜਾਂਦੇ ਨੇ ਡੇਰਿਆਂ ਦੇ। ਹਾਂ,
ਜਵਾਲਾ ਜਯੰਤੀ ਆਲਾਸੀ ਆਨੰਦੀ।
ਜਵਾਲਾ ਰੂਪ ਹੈ ਤੂੰ। ਜਯੰਤੀ, ਜਯੰਤੀ ਹੈ ਹਰ ਪ੍ਰਕਾਰ ਦੇ ਗਿਆਨ ਨੂੰ ਜਿੱਤ ਲੈ।